Okay, let's start from Punjab. Punjab की पॉलिटिक्स को आप कैसे डिफाइन करेंगे?
With your due respect, sir, Punjab ਨੇ ਘੱਟ ਪੋਲਿਟਿਕਸ ਕੀਤੀ ਆ, ਪੰਜਾਬ ਦੇ ਸਿਰ ਤੋਂ ਪੋਲਿਟਿਕਸ ਜ਼ਿਆਦਾ ਹੋਈ ਆ।
पंजाब देश की मानसिकता से उल्टी दिशा में चलता है, इस तर्क से आप सहमत हैं क्या?
ਜੀ, ਸਹਿਮਤ ਹਾਂ ਜੀ।
कैसे?
ਸਰ, ਇਹਦੇ ਦੋ ਕਾਰਨ ਨੇ ਜੀ। ਪਹਿਲਾ ਕਾਰਨ, ਪੰਜਾਬੀਆਂ ਨੂੰ ਨਾ ਦਬਣਾ ਪਸੰਦ ਹੈ ਤੇ ਨਾ ਹੀ ਕਿਸੇ ਨੂੰ ਦਬਾਉਣਾ ਪਸੰਦ ਹੈ, ਤੇ ਉਹ ਹਮੇਸ਼ਾ ਹਵਾ ਦੇ ਉਲਟ ਚੱਲਦੇ ਨੇ। ਦੂਜਾ ਕਾਰਨ, ਪੰਜਾਬ ਸ਼ੁਰੂ ਤੋਂ ਇੱਕ ਆਜ਼ਾਦ ਦੇਸ਼ ਰਿਹਾ। ਆਜ਼ਾਦ ਮੁਲਕ ਦੇ ਲੋਕਾਂ ਦੀ ਸੋਚ ਵੀ ਹਮੇਸ਼ਾ ਖੁੱਲ੍ਹੀ ਹੁੰਦੀ ਹੈ ਸਰ। ਜਦੋਂ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, Punjab was a country, independent ਦੇਸ਼। ਇੱਕ ਸਟੇਟ ਦੇ ਲੋਕਾਂ ਦੀ ਸੋਚ ਤੇ ਇੱਕ ਦੇਸ਼ ਦੇ ਲੋਕਾਂ ਦੀ ਸੋਚ ਦੇ ਵਿੱਚ ਫਰਕ ਤਾਂ ਹੋਵੇਗਾ ਨਾ? ਤੇ ਦੂਜੀ ਗੱਲ, ਇਸ ਕੌਮ ਦੇ ਖੂਨ ਵਿੱਚ ਹੋਰ ਕੁਝ ਵੀ ਹੋਵੇ, ਪਰ ਗੁਲਾਮੀ ਨਹੀਂ ਹੋ ਸਕਦੀ।
This is just an emotional answer. <laughs> Mister Arjan, गुलामी किसी भी कौम को पसंद नहीं होती।
I agree, sir. ਮੈਂ ਵੀ ਇਸ ਗੱਲ ਨੂੰ ਮੰਨਦਾ, ਤੇ ਪੰਜਾਬ ਤੋਂ ਵੱਧ ਇਸ ਗੱਲ ਨੂੰ ਹੋਰ ਕੌਣ ਜਾਣ ਸਕਦਾ? ਮੈਂ ਐਗਜ਼ਾਮਪਲ ਦੇ ਸਕਦਾ।
ਹਾਓ?
ਦੇਖੋ ਸਰ, ਜਦੋਂ ਸਿੱਖ ਐਂਗਲੋ ਵਾਰ ਹੋਈ ਤਾਂ 1849 ਦੇ ਵਿੱਚ ਅੰਗਰੇਜ਼ਾਂ ਨੇ ਪੰਜਾਬ ਦੇ ਉੱਪਰ ਪੂਰਨ ਤੌਰ ਤੇ ਕਬਜ਼ਾ ਕੀਤਾ। ਉਸ ਲੜਾਈ ਦੇ ਵਿੱਚ ਅੰਗਰੇਜ਼ਾਂ ਵੱਲੋਂ ਕੌਣ ਲੜ ਰਿਹਾ ਸੀ? ਹਿੰਦੁਸਤਾਨ ਦੀਆਂ ਬਾਕੀ ਸਟੇਟਾਂ ਦੇ ਭਰਤੀ ਕੀਤੇ ਹੋਏ ਲੋਕ। ਇਹਦਾ ਮਤਲਬ ਸਿੱਖ ਵਰਸਸ ਇੰਡੀਅਨਸ। 7-8 ਸਾਲਾਂ ਤੋਂ ਬਾਅਦ 1857 ਦਾ ਵਿਦਰੋਹ ਹੁੰਦਾ। ਉਸ ਵਿਦਰੋਹ ਦੇ ਵਿੱਚ ਪੰਜਾਬੀ ਸਿੱਖਾਂ ਨੇ ਬਾਕੀ ਭਾਰਤੀ ਸਿਪਾਹੀਆਂ ਦਾ ਸਾਥ ਨਹੀਂ ਦਿੱਤਾ। ਕਿਉਂ? ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਕੁਝ ਸਾਲ ਪਹਿਲਾਂ ਇਹੀ ਲੋਕ ਸਾਡੇ ਵਿਰੁੱਧ ਲੜੇ ਸੀ, ਇਹਨਾਂ ਦੇ ਕਰਕੇ ਅਸੀਂ ਜੰਗ ਹਾਰੇ ਤੇ ਅੰਗਰੇਜ਼ਾਂ ਨੇ ਪੰਜਾਬ ਨੂੰ ਕੈਪਚਰ ਕੀਤਾ। ਪੰਜਾਬੀਆਂ ਬਾਰੇ ਇੱਕ ਗੱਲ ਸਾਰੀ ਦੁਨੀਆ ਜਾਣਦੀ ਹੈ ਸਰ, ਉਹ ਆਪਣੇ ਨਾਲ ਕੀਤਾ ਚੰਗਾ ਵੀ ਕਦੇ ਨਹੀਂ ਭੁੱਲਦੇ ਤੇ ਮਾੜਾ ਤਾਂ ਭੁੱਲਣਾ ਹੀ ਕੀ ਹੈ।
I agree, पर पंजाबी पहले कुर्बानियों के लिए, शांति के लिए और दूसरों की मदद के लिए जाने जाते हैं। अब आपको ये नहीं लगता कि इंटॉलरेंस ज्यादा बढ़ गई है?
Definitely, ma'am.
For example?
ਇਹਦਾ ਵੀ ਕਾਰਨ ਹੈ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਨਾਲ ਤੋਰਨ ਦਾ ਵਾਅਦਾ ਕਰਦੇ ਹੋ ਤੇ ਫਿਰ ਅਚਾਨਕ ਉਹਦੀ ਉਂਗਲ ਛੱਡ ਕੇ ਆਪ ਅੱਗੇ ਲੰਘ ਜਾਂਦੇ ਹੋ ਤੇ ਉਸ ਨੂੰ ਅੱਧ ਵਿਚਕਾਰ ਛੱਡਦੇ ਹੋ, ਉਲਟਾ ਉਹਨੂੰ ਦਬਾਉਣਾ ਸ਼ੁਰੂ ਕਰਦੇ ਹੋ, ਤਾਂ ਇਨਟੋਲਰੈਂਸ ਵਧੇਗੀ ਮੈਮ, ਡੈਫੀਨੇਟਲੀ ਵਧੇਗੀ। ਬਾਕੀ ਜੇ ਕੁਰਬਾਨੀ ਦਾ ਮੁੱਲ ਨਹੀਂ ਪਵੇਗਾ ਤੇ ਜਿਨ੍ਹਾਂ ਲਈ ਉਹ ਕੁਰਬਾਨੀ ਦਿੱਤੀ ਗਈ, ਉਹਨਾਂ ਤੇ ਸਵਾਲ ਤਾਂ ਖੜ੍ਹੇ ਹੋਣਗੇ ਸਰ।
जैसे कि?
ਫੋਰ ਐਗਜ਼ਾਮਪਲ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਤੁਸੀਂ ਦੇਖ ਸਕਦੇ ਹੋ ਮੈਮ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਜਿੱਥੇ ਮਨੁੱਖਤਾ ਦੇ ਲਈ ਸੀ, ਉੱਥੇ ਦਬੇ ਕੁਚਲੇ ਲੋਕਾਂ ਦੇ ਲਈ ਖੜਨ ਦੇ ਵਾਸਤੇ ਵੀ ਸੀ। ਮੈਨੂੰ ਲੱਗਦਾ ਕਿ ਗੁਰੂ ਤੇਗ ਬਹਾਦਰ ਜੀ ਦਾ ਜੋ ਸ਼ਹੀਦੀ ਦਿਹਾੜਾ ਹੈ, ਉਹ ਸਿੱਖਾਂ ਨਾਲੋਂ ਵੱਧ ਹਿੰਦੁਸਤਾਨ ਦੇ ਹਿੰਦੂਆਂ ਨੂੰ ਵੱਡੇ ਪੱਧਰ ਤੇ ਮਨਾਉਣਾ ਚਾਹੀਦਾ ਹੈ, ਕਿਉਂਕਿ ਹਿੰਦੂ ਦੇ ਮੱਥੇ ਦਾ ਲਾਲ ਤਿਲਕ ਗੁਰੂ ਤੇਗ ਬਹਾਦਰ ਜੀ ਦਾ ਖੂਨ ਹੈ। ਉਹਨਾਂ ਦੀ ਸ਼ਹਾਦਤ ਵਰਗੀ ਐਗਜ਼ਾਮਪਲ ਪੈਰਲਲ ਕੋਈ ਵੀ ਨਹੀਂ ਮਿਲਦੀ। ਪਰ ਜੇ ਕੋਈ ਉੱਠ ਕੇ ਕਹੇ ਕਿ ਸਿੱਖਾਂ ਨੇ ਸਾਡੇ ਲਈ ਕੀ ਕੀਤਾ, ਤੇ ਇਸ ਕੌਮ ਦਾ ਖੂਨ ਖੌਲਣਾ ਸੁਭਾਵਿਕ ਹੈ ਸਰ।
मिस्टर अर्जन, इस इंटरव्यू के बाद हो सकता है आप पब्लिक ऑफिसर बन जाएं, सब सुख सुविधाएं मिल सकती हैं। आपका इस तरह प्रेजुडिस्ड होना सही लगता है?
I am not prejudiced, but fact is fact, sir. Officer ਬਣਨ ਤੋਂ ਪਹਿਲਾਂ ਮੈਂ ਇੱਕ ਪੰਜਾਬੀ ਹਾਂ।